ਬਰਨਾਲਾ ਜ਼ਿਲ੍ਹੇ ਦੀ ਤਪਾ ਮੰਡੀ ਟਰੱਕ ਯੂਨੀਅਨ ਦੇ ਨਵੇਂ ਪ੍ਰਧਾਨਾਂ ਨੇ ਅੱਜ ਅਹੁਦੇ ਦਾ ਕਾਰਜਭਾਰ ਸਾਂਭ ਲਿਆ ਹੈ। ਗੁਰਤੇਜ ਸਿੰਘ ਧਾਲੀਵਾਲ ਤੇ ਜਸਵਿੰਦਰ ਸਿੰਘ ਚੱਠਾ ਟਰੱਕ ਯੂਨੀਅਨ ਦੇ ਨਵੇਂ ਪ੍ਰਧਾਨ ਬਣੇ ਨੇ, ਜਿਨ੍ਹਾਂ ਟਰੱਕ ਆਪਰੇਟਰਾਂ ਨੂੰ ਭਰੋਸਾ ਦਿਵਾਇਆ ਹੈ ਕਿ ਉਹ ਯੂਨੀਅਨ ਦੇ ਹਰ ਮਸਲੇ ਦਾ ਹੱਲ ਪਿਆਰ ਮੁਹੱਬਤ ਤੇ ਸਭ ਦੇ ਵਿਚਾਰ ਚਰਚਾ ਨਾਲ ਕਰਨਗੇ ਤੇ ਯੂਨੀਅਨ ਸਭ ਦੇ ਸਾਥ ਦੇ ਨਾਲ ਕੰਮ ਕਰੇਗੀ। ਟਰੱਕ ਆਪਰੇਟਰਾਂ ਨੇ ਵੀ ਭਰੋਸਾ ਜਤਾਉਂਦਿਆਂ ਨਵੇਂ ਪ੍ਰਧਾਨਾਂ ਦਾ ਦਿਲੋਂ ਸਵਾਗਤ ਕੀਤਾ ਹੈ।
ਜਿੰਨੇ ਵੀ ਵਰਕਰ ਸਾਹਿਬਾਨ ਪਹੁੰਚੇ ਨੇ, ਅਹੁਦੇਦਾਰ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਤੇ ਸਪੈਸ਼ਲੀ ਤੌਰ ਤੇ ਧੰਨਵਾਦ ਆ ਬਾਈ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਲਾਭ ਸਿੰਘ ਜੀ ਉਗੋਕੇ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਨਾਰਮਲ ਘਰ ਦੇ ਵਿੱਚੋਂ ਉੱਠ ਕੇ ਚੋਣ ਜਿੱਤੀ ਤੇ ਉਸ ਤੋਂ ਬਾਅਦ ਵੀ ਆਪਣੇ ਪਾਰਟੀ ਵਰਕਰਾਂ ਨੂੰ ਨਾਲ ਰੱਖਦੇ ਹੋਏ ਆਮ ਘਰਾਂ ਦੇ ਜਵਾਕਾਂ ਨੂੰ ਆ ਜਿਹੜਾ ਐਡੀਆਂ ਐਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਦਿੱਤੀਆਂ ਨੇ। ਦੂਜੀ ਗੱਲ, ਜਿੰਨੇ ਵੀ ਮੇਰੇ ਆਪਰੇਟਰ ਭਰਾ ਆਸੇ-ਪਾਸੇ ਬੈਠੇ ਨੇ ਜਾਂ ਸਾਡੇ ਸਾਹਮਣੇ ਖੜੇ ਨੇ, ਮੈਂ ਸਾਰਿਆਂ ਨੂੰ ਇੱਕੋ ਹੀ ਗੱਲ ਦੱਸਦਾ ਕਿ ਯੂਨੀਅਨ ਬਾਈ ਤੁਸੀਂ ਪਹਿਲਾਂ ਸਾਰੀ ਉਮਰ ਚਲਾਉਂਦੇ ਆਏ ਹੋ, ਮੈਂ ਬਹੁਤ ਛੋਟਾ, ਓਨੇ ਓਨੇ ਸਾਲ ਤੁਹਾਨੂੰ ਯੂਨੀਅਨ 'ਚ ਕੰਮ ਕਰਦੇ ਨੂੰ ਹੋ ਗਏ ਜਿੰਨੀ ਮੇਰੀ ਉਮਰ ਆ। ਮੈਨੂੰ ਕੋਈ ਤਜਰਬਾ ਨਹੀਂ, ਤਜਰਬਾ ਤੁਹਾਨੂੰ ਆ। ਤੁਸੀਂ ਸਾਨੂੰ ਦੱਸ ਕੇ ਕੰਮ ਕਰਾਉਣਾ ਤੇ ਅਸੀਂ ਤੁਹਾਡੇ ਤੋਂ ਪੁੱਛ ਕੇ ਕੰਮ ਕਰਨਾ। ਯੂਨੀਅਨ ਦੇ ਵਿੱਚ ਪ੍ਰਧਾਨ ਪਹਿਲਾਂ ਵੀ ਬਣਦੇ ਆ ਰਹੇ ਆ, ਪਰ ਇਸ ਵਾਰ ਤੁਹਾਨੂੰ ਆਪਦੇ ਆਪ ਨੂੰ ਦਿਖੂਗਾ ਵੀ ਹਾਂ ਯਾਰ ਪ੍ਰਧਾਨ ਬਣੇ ਸੀ ਤੇ ਸਾਡੇ ਵਰਗੇ ਹੀ ਨੇ। ਠੀਕ ਆ। ਦੂਜੀ ਗੱਲ ਬਾਈ, ਕੱਲ ਨੂੰ ਆਪਾਂ ਗੱਲਾ ਵੀ ਵੰਡਾਂਗੇ। ਸਾਰੇ ਜਿੰਨੇ ਭਰਾਵਾਂ ਦੇ ਕੋਈ ਗੇਟ ਪਾਸ ਰਹਿੰਦੇ ਆ ਜਾਂ ਕੋਈ ਜਮ੍ਹਾਂ ਕਰਾਉਣ ਵਾਲਾ ਜੋ ਵੀ ਕਾਗਜ਼ ਪੱਤਰ ਤੁਹਾਡਾ ਰਹਿੰਦਾ, ਜਮ੍ਹਾਂ ਕਰਾ ਦਿਓ। ਕੱਲ ਨੂੰ ਆਪਾਂ ਸਾਰੇ ਪੈਸੇ ਜਿਹੜੇ ਤੁਹਾਡੇ ਇੱਥੇ ਬੈਠ ਕੇ ਆਪਾਂ ਵੰਡਾਂਗੇ ਬਾਈ, ਸਾਰਿਆਂ ਦੇ ਗੱਲੇ ਵੰਡਾਂਗੇ, ਜੋ ਵੀ ਪੈਸਾ ਬਾਕੀ ਆ ਸਾਰਿਆਂ ਨੂੰ ਪੈਸੇ ਕੱਲ ਨੂੰ ਮਿਲ ਜਾਣਗੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਮੈਂ ਸਪੈਸ਼ਲੀ
ਦੱਸ ਦਈਏ ਕਿ ਬੀਤੇ ਦਿਨਾਂ ਤੋਂ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਦੋ ਧੜਿਆਂ ਦੇ ਵਿੱਚ ਖਿੱਚੋਤਾਣ ਚੱਲ ਰਹੀ ਸੀ। ਮਾਹੌਲ ਵੀ ਗਰਮਾਇਆ ਤੇ ਮਾਮਲਾ ਵੀ, ਤੇ ਅੱਜ ਇਹ ਮਾਮਲਾ ਉਦੋਂ ਸ਼ਾਂਤ ਰੂਪ ਧਾਰਨ ਕਰਦਾ ਨਜ਼ਰ ਆਇਆ ਜਦ ਟਰੱਕ ਆਪਰੇਟਰਾਂ ਦੀ ਮੌਜੂਦਗੀ ਦੇ ਵਿੱਚ ਨਵੇਂ ਪ੍ਰਧਾਨਾਂ ਨੇ ਆਪਣੀ ਜ਼ਿੰਮੇਵਾਰੀ ਸੰਭਾਲੀ। Bureau report, ABP Sanjha.